ਹਾਂਜੀ, ਸਤਿ ਸ਼੍ਰੀ ਅਕਾਲ ਜੀ, JDSPB02 ਤੇ welcome ਕਰਦੇ ਆਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਅੱਜ ਪਰ ਪਟਾਈ ਕਰਨ ਲੱਗੇ ਜੀ। ਆਹ ਪਰਿੰਦਾ ਜੀ ਆਪਣਾ, ਠੀਕ ਹੈ ਜੀ, ਪਹਿਲਾ ਪਰਿੰਦਾ ਅੱਸੂ ਵਾਸਤੇ ਪਰ ਪਟਾਈ ਕਰਨ ਲੱਗੇ ਜੀ। ਆਹ ਪਰਿੰਦਾ ਜੀ, ਇਹਦੀ ਅੱਖ ਜੀ ਪਰਿੰਦੇ ਦੀ, ਠੀਕ ਹੈ ਜੀ। ਇਹ ਇਹਦਾ ਪਰ ਪੱਲਾ ਜੀ, ਪਰ ਘਸ ਚੁੱਕੇ ਹੋਏ ਨੇ ਇਹਦੇ, ਠੀਕ ਹੈ ਵੀਰ ਜੀ। ਇਹ ਪਰ ਪੱਲਾ ਜੀ ਇਹਦਾ। ਇਹ ਪਹਿਲੇ ਪਰਿੰਦੇ ਦੀ ਪਰ ਪਟਾਈ ਕਰਨ ਲੱਗੇ ਜੀ ਆਪਾਂ। ਲਓ ਵੀਰ ਜੀ। ਜੋ ਕਿ ਅੱਸੂ ਵਾਸਤੇ ਆਪਾਂ ਤਿਆਰੀ ਦੇਣੀ ਹੈ ਪਰਿੰਦਿਆਂ ਨੂੰ ਆਪਣੀ ਇਸ ਛੱਤ ਤੋਂ। ਅੱਸੂ ਦੇ ਵਿੱਚ ਸ਼ੀਲਡ ਹੈਗੀ ਹੈ ਜੀ, ਉਹਦੇ ਵਿੱਚ ਉਡਾਵਾਂਗੇ ਪਰਿੰਦੇ। ਬਾਕੀ ਮੇਰੇ ਵੀਰ ਜਿਨ੍ਹਾਂ ਨੇ ਪਰ ਪਟਾਈਆਂ ਕਰ ਲਈਆਂ ਵਾ, ਵਧੀਆ, ਜਿਨ੍ਹਾਂ ਨੇ ਨਹੀਂ ਕੀਤੀਆਂ, ਉਹ ਪੁੱਟ ਲਓ ਅੱਸੂ ਵਾਸਤੇ ਪਰਿੰਦੇ। ਠੀਕ ਹੈ ਜੀ, ਧੁੱਪ ਲੱਗੀ ਸੀ, ਮਿੱਠੀ ਮਿੱਠੀ ਧੁੱਪ ਆ। ਆਹ ਪਹਿਲਾ ਪਰਿੰਦਾ ਪੁੱਟਤਾ ਜੀ, ਠੀਕ ਹੈ ਜੀ ਵੀਰ ਜੀ। ਅੱਗੇ ਵਿਖਾਨੇ ਆਂ ਸਾਰੇ ਪਰਿੰਦੇ ਪੁੱਟ ਕੇ ਤੁਹਾਨੂੰ, ਜਿਹੜੇ ਜਿਹੜੇ ਪਰਿੰਦੇ ਪੁੱਟਣੇ ਨੇ। ਇੱਕ ਝਾਕ ਮਰਾ ਦਈਏ, ਬਾਕੀ ਸਾਰੇ ਪਰਿੰਦੇ ਪੁੱਟ ਕੇ ਫਿਰ ਤੁਹਾਨੂੰ ਵਿਖਾਵਾਂਗੇ। ਆਹ ਸਾਰੇ ਇਹਦੇ ਵਿੱਚ ਹੈਗੇ ਜੀ, ਜੋ ਕਿ 20-22 ਪਰਿੰਦੇ ਨੇ, ਉਹ ਆਪਾਂ ਪੁੱਟਣੇ ਨੇ। ਠੀਕ ਹੈ ਜੀ, 20-22 ਪਰਿੰਦੇ ਪੁੱਟਣੇ ਨੇ ਇਹਨਾਂ ਚੋਂ, ਤੇ ਪੁੱਟ ਕੇ ਤੇ ਤੁਹਾਨੂੰ ਸਾਰਿਆਂ ਦੇ ਝਾਕ ਮਰਾਨੇ ਆਂ ਇੱਕ ਜੀ, ਠੀਕ ਹੈ ਜੀ। ਆਹ ਲਓ ਜੀ, ਅੱਸੂ ਵਾਸਤੇ ਆਪਾਂ ਕਬੂਤਰ ਪੁੱਟੇ ਜੀ ਆਹ ਵਾਲੇ, ਠੀਕ ਹੈ ਜੀ। ਆਹੀ ਪਰਿੰਦੇ ਜੀ ਆਪਣੇ ਅੱਸੂ ਵਾਸਤੇ ਜਿਹੜੇ ਉੱਡਣੇ ਨੇ, ਇਹ ਪਰਿੰਦੇ ਜੀ ਬਸ। ਠੀਕ ਹੈ ਜੀ, ਸ਼ੁਗਲ ਮੇਲਾ ਹੀ ਹੈਗਾ ਜੀ ਬਸ, ਨੀਵਾਂ ਕੋਠਾ ਹੋਣ ਕਰਕੇ ਨਾਲੇ ਬੱਚੇ ਬੁੱਚੇ ਨਹੀਂ ਕਢਾਏ ਸੀ ਆਪਾਂ ਹੁਣ। ਆ ਬਸ ਸ਼ੁਗਲ ਮੇਲਾ ਹੀ ਕਰਨਾ ਜੀ। ਤੇ ਇਹ ਆਪਣੇ ਹੈਗੇ ਜੀ ਅੱਸੂ 'ਚ, ਬਾਕੀ ਜੋ ਮਹਾਰਾਜ ਨੂੰ ਮਨਜ਼ੂਰ ਹੈ ਜੀ। ਠੀਕ ਹੈ ਜੀ, ਦੇਸੀ ਮਲਵਈ ਕੋਈ ਸ਼ਰਾ ਨਹੀਂ ਹੈਗੀ ਸੀ ਤੇ ਆਪਾਂ ਸਾਰੇ ਮਿਕਸ ਹੀ ਪੁੱਟਤੇ ਨੇ, ਦੇਸੀ ਮਲਵਈ ਜੋ ਕੁਛ ਆਪਣੇ ਕੋਲ ਹੈਗਾ ਸੀ। ਵੀਡੀਓ ਚੰਗੀ ਲੱਗੇ, ਲਾਈਕ ਕਮੈਂਟ ਕਰਕੇ ਮੇਰੇ ਵੀਰ ਜ਼ਰੂਰ ਦੱਸਿਆ ਕਰੋ। ਅਗਲੀ ਵੀਡੀਓ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।